ਸੰਗਤ ਸੁਣੂ ਜਗਤ ਦੀਆਂ ਸਿੱਖ ਸੰਗਤਾਂ ਨੂੰ ਇੱਕ ਬੇਨਤੀ ਕਰਦੇ ਆਂ ਆਉਣ ਵਾਲਾ ਹਫਤਾ ਸਹਬਜ਼ਾਦਿਆਂ ਦੀ ਸ਼ਹੀਦੀ ਦਾ ਹਫਤਾ ਹੈ ਗੁਰਕਲਗੀਰ ਮਹਾਰਾਜ ਦੇ ਪੁੱਤਰਾਂ ਦੀ ਸ਼ਹਾਦਤ ਦਾ ਹਫਤਾ ਹੈ ਮੇਰੀ ਹੱਥ ਬਨ ਕੇ ਤੇ ਤੁਸੇ ਵੀ ਬੇਨਤੀ ਸੁਣਿਓ ਜਿੱਥੇ-ਜਿੱਥੇ ਤੁਹਾਡੀ ਪਹੁੰਚ ਪਹਚਾ ਦਿਓ ਆਉਂਦੇ ਹਫਤੇ ਵਿੱਚ ਆਪਣੇ ਘਰਾਂ ਵਿੱਚ ਫਿਲਮਾਂ ਗਾਣੇ ਜਾਂ ਖੁਸ਼ੀ ਦਾ ਕੋਈ ਨਹੀਂ ਸਭ ਆਪਣੇ ਘਰਾਂ ਵਿੱਚ ਗੁਰਬਾਣੀ ਸਹਿਬਜ਼ਾਦਿਆਂ ਦੀ ਗਾਥਾ ਸਹਿਬਜ਼ਾਦਿਆਂ ਦੀ ਕੁਰਬਾਨੀ ਮਾਂ ਗੁਜਰੀ ਦੀ ਗਾਥਾ ਕਲਗੀਆਂ ਵਾਲੇ ਦੀ ਗਾਥਾ ਸਾਂਝੀ ਕਰੀਏ ਮੈਂ ਬੇਨਤੀ ਕਰਾਂਗਾ ਸਿਰਫ ਇੱਕ ਹਫ਼ਤਾ ਦੇ ਦਿਓ ਇੱਕ ਹਫ਼ਤਾ ਦਾਦੀਆਂ ਨਾਨੀਆਂ ਮਾਵਾਂ ਮੈਂ ਬੇਨਤੀ ਕਰਾਂ 2 ਘੰਟੇ ਬੱਚਾ ਸਕੂਲ ਲੇਟ ਹੋ ਜੇ ਨਾ ਸਾਡੀ ਹਾਲਤ ਬਿਆਨ ਨਹੀਂ ਕੀਤੀ ਜਾ ਸਕਣੀ ਉਹ ਪਿਤਾ ਧੰਨ ਜਿਨੇ ਚਾਰ ਪੁੱਤਰ ਤੋਰੇ ਚਾਰ ਪੁੱਤਰਾਂ ਦਾ ਦਾਨੀ ਤੇ ਫਿਰ ਇਹ ਗੱਲ ਕਹਿ ਰਿਹਾ ਸਿੱਖਾ ਇਨ ਪੁੱਤਰਨ ਕੇ ਸੀਸ ਪਰ ਵਾਰ ਦੀਏ ਸੁਤ ਚਾਰ ਚਾਰ ਮੋਏ ਤੋਂ ਕਿਆ ਭਇਆ ਜੀਵਤ ਕਈ ਹਜ਼ਾਰ ਇਨਾਂ ਦਿਨਾਂ ਦੇ ਵਿੱਚ ਆਓ ਅਸੀਂ ਆਪਣੇ ਬੱਚਿਆਂ ਨੂੰ ਗੁਰੂ ਕੇ ਸਾਹਿਬ ਜਾਦੇ ਬਣਾਉਣ ਦਾ ਪ੍ਰਣ ਕਰੀਏ ਮੈਂ ਇੱਕ ਛੋਟੀ ਜੀ ਬੇਨਤੀ ਕਰਾਂ ਮੈਨੂੰ ਕਈ ਲੋਕ ਕਹਿੰਦੇ ਆ ਇਹ ਬੰਦਾ ਵੱਖਰੀ ਸੋਚਦਾ ਆ 크리스마ਸ ਇਸਾਈ ਵੀਰਾਂ ਨੂੰ ਮੁਬਾਰਕ ਆ ਪਰ ਤੁਹਾਡੇ ਘਰ ਵਿੱਚ ਤੁਹਾਡੀ ਕੌਮ ਦੇ ਵਿਹੜੇ ਵਿੱਚ ਸਹਬਜ਼ਾਦਿਆਂ ਦੀਆਂ ਲਾਸ਼ਾਂ ਪਈਆਂ ਹੋਈਆਂ ਆ ਤੇ ਤੁਸੀਂ ਦੂਜਿਆਂ ਦੇ ਜਨਮ ਦਿਨ ਤੇ ਬੈਂਡ ਵਜਾਦੇ ਚੰਗੇ ਨਹੀਂ ਲੱਗਦੇ ਆਓ ਉਹਨਾਂ ਸਹਬਜ਼ਾਦਿਆਂ ਦੀ ਮਿੱਠੀ ਯਾਦ ਦੇ ਵਿੱਚ ਜੁੜ ਜਾਈਏ ਇੱਕ ਹਫ਼ਤਾ ਆਉਣ ਵਾਲਾ ਹਫ਼ਤਾ ਸਾਦਗੀ ਵਿੱਚ ਸਾਦੇ ਕੱਪੜੇ ਸਾਦੇ ਘਰ ਵਿਹਾਰ ਕਰਕੇ ਉਹਨਾਂ ਸਹਿਬਜ਼ਾਦਿਆਂ ਨੂੰ ਇਹ ਹਫ਼ਤਾ ਸਮਰਪਿਤ ਕਰਕੇ ਕਹੀਏ ਬਾਬਿਓ ਤੁਹਾਡਾ ਦੇਣ ਤਾਂ ਨਹੀਂ ਦੇ ਸਕਦੇ ਦੁਨੀਆ ਭਰ ਵਿੱਚ ਕੌਮ ਦਾ ਸਿਰ ਉੱਚਾ ਕਰਨ ਵਾਲਿਓ ਕੌਮ ਦੀਆਂ ਨੀਹਾਂ ਵਿੱਚ ਲੱਗੇ ਹੋਏ ਤੁਹਾਡੇ ਸੀਸ ਤੁਹਾਡੇ ਤਨ ਕੌਮ ਦੀਆਂ ਇਹਨਾਂ ਦੀਵਾਰਾਂ ਵਿੱਚ ਤੁਹਾਡੀਆਂ ਹੱਡੀਆਂ ਤੇ ਚਰਬੀ ਦਾ ਪਿਆ ਹੋਇਆ ਗਾਰਾ ਤੇ ਕੌਮ ਅੱਜ ਐਡਾ ਮਹਿਲ ਉਸਾਰ ਕੇ ਬੈਠ ਗਈ ਹੈ ਅਸੀਂ ਭੁੱਲੇ ਨਹੀਂ ਅਸੀਂ ਚਮਕੌਰ ਦੀ ਗੜੀ ਨੂੰ ਵੀ ਚੇਤੇ ਰੱਖਿਆ ਅਸੀਂ ਸਰਹੰਦ ਦੀ ਦੀਵਾਰ ਨੂੰ ਵੀ ਚੇਤੇ ਰੱਖਿਆ ਤੇ ਨਹੀਂ ਭੁੱਲੇ ਕਲਗੀਆਂ ਵਾਲਿਆ ਤੇਰਾ ਪਿਆਰ ਅਸੀਂ ਵਾਦਾ ਕਰਦੇ ਆਂ ਕਿ ਅਸੀਂ ਆਪਣੇ ਧੀਆਂ ਪੁੱਤਰਾਂ ਨੂੰ ਤੇਰੇ ਧੀਆਂ ਪੁੱਤਰ ਬਣਾਵਾਂਗੇ ਇਸ ਸੰਸਾਰ ਤੋਂ ਜਾਣ ਤੋਂ ਪਹਿਲਾਂ ਅਸੀਂ ਤੇਰਾ ਇਹ ਕਰਜ਼ਾ ਲਾਵਾਂਗੇ ਜਿਹੜੇ ਸਹਿਜ ਪਾਠ ਕਰਦੇ ਹੋ ਪਰਿਵਾਰਾਂ ਨੂੰ ਲੈ ਕੇ ਬੈਠੀਏ ਗੁਰਦੁਆਰਾ ਸਾਹਿਬ ਜਾਈਏ ਸੰਗਤ ਕਰੀਏ ਆਪਣੇ ਬੱਚਿਆਂ ਨੂੰ ਪੋਤਿਆਂ ਨੂੰ ਦੋ ਤਿਆਂ ਨੂੰ ਲੈ ਕੇ ਉਂਗਲੀ ਲਾ ਕੇ ਤੁਰਿਓ ਆਵ ਬੱਚਿਓ ਬੈਕ ਟੂ ਸਿੱਖੀ ਆਵ ਮੁੜਿਏ ਸਿੱਖੀ ਵੱਲ ਨੂੰ ਇਸ ਮਾਦਾ ਪ੍ਰਸਤੀ ਇਸ ਫੈਸ਼ਨ ਪ੍ਰਸਤੀ ਇਸ ਨਸ਼ਿਆਂ ਤੋਂ ਇਸ ਚਮਕ-ਦਮਕ ਤੋਂ ਪਿੱਛੇ ਮੁੜ ਕੇ ਕਲਗੀਆਂ ਵਾਲਾ ਆਵਾਜ਼ਾ ਮਾਰਦਾ ਏ ਸਿੱਖਾ ਤੇਰੇ ਲਈ ਸਰਬੰਸ ਵਾਰਿਆ ਸੀ ਤੇ ਅੱਜ ਜੇ ਤੂੰ ਹੋਈ ਪਿੱਠ ਦੇ ਗਿਓ ਤੇ ਫਿਰ ਮੈਂ ਤਾਂ ਫਿਰ ਕੱਲਾ ਮਾਛੀਵਾੜੇ ਦੇ ਜੰਗਲਾਂ ਵਿੱਚ ਹੀ ਆ ਆਓ ਕਲਗੀਆਂ ਵਾਲੇ ਦੇ ਕੋਲ ਜਾ ਕੇ ਭਾਵਨਾ ਨਾਲ ਕਈਏ ਕਲਗੀਆਂ ਵਾਲਿਆ ਤੂੰ ਚਾਰ ਵਾਰੇ ਸੀ ਮੈਂ ਸਮੇਤ ਪਰਿਵਾਰ ਤੇਰੇ ਚਰਣਾ ਵਿੱਚ ਹਾਜ਼ਰ ਦੀਨ ਦਇਆਲ ਭਰੋਸਾ ਤੇਰਾ ਸਭ ਪਰਿਵਾਰ ਚੜਾਇਆ ਮੇੜਾ ਜੇ ਚੰਗਾ ਹੋਵੇ ਤਾਂ ਆਪਣੇ ਬੱਚਿਆਂ ਨੂੰ ਸਹਿਬਜ਼ਾਦਿਆਂ ਵਾਲਾ ਬਣਾ ਉਹਨਾਂ ਦੇ ਸੀਸ ਤੇ ਬਿਸਤਾਰ ਸਜਾ ਦਿਏ ਤੇ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਵਿੱਚ ਲੈ ਕੇ ਜਾਈਏ ਕਈਏ ਦਾਤੀਆ ਤੇਰੀ ਦਿੱਤੀ ਦਾਤੀ ਤੇ ਤੇਰੇ अजीत ਤੇ जुजार ਬਣਾਉਣ ਦਾ ਮੈਂ ਪ੍ਰਬੰਧ ਕਰਦਾ ਜੋਰਾਵਰ ਸਿੰਘ ਫਤਿਹ ਸਿੰਘ ਬਣਾਉਣ ਦੀ ਮੈਂ ਕੋਸ਼ਿਸ਼ ਕਰਦਾ ਕਲਗੀਆਂ ਵਾਲਿਆ ਮੇਰੇ ਤੇ ਰਹਿਮਤ ਕਰੀ ਮੈਂ ਇਸ ਕੋਸ਼ਿਸ਼ ਵਿੱਚ ਕਾਮਯਾਬ ਹੋ ਸਕਾਂ ਸਹਬਜ਼ਾਦਿਆਂ ਦੀ ਸ਼ਹਾਦਤ ਨੂੰ ਇਸ ਸਭ ਤੋਂ ਵਧੀਆ ਸਭ ਤੋਂ ਸੋਹਣਾ ਸ਼ਰਧਾਂਜਲੀ ਹੋਵੇਗੀ ਇਹ ਬੇਨਤੀ ਕਰਦੇ ਹਾਂ ਸੰਗਤ ਕੋਈ ਬਹੁਤੀਆਂ ਮਠਿਆਈਆਂ ਪੀਜ਼ੇ ਪੂਜ਼ੇ ਨਾ ਲਾਇਓ ਜੇ ਇਸ ਹਫ਼ਤੇ ਘਰਾਂ ਵਿੱਚ ਵੀ ਨਾ ਵਰਤਿਓ ਤੇ ਸਰਹੰਦ ਦੇ ਪੰਜਾਬ ਵਿੱਚ ਲੈ ਡਹਿਣ ਵਾਲਿਆਂ ਤੱਕ ਮੇਰੀ ਆਵਾਜ਼ ਜ਼ਰੂਰ ਪਹੁੰਚਾ ਦਿਓ ਓਏ ਚਮਕੌਰ ਤੇ ਸਰਹੰਦ ਆਉਣ ਵਾਲਿਓ ਇਹ ਕੋਈ ਖੁਸ਼ੀਆਂ ਦਾ ਮੇਲਾ ਨਹੀਂ ਇਹ ਤਾਂ ਕਲਗੀਆਂ ਵਾਲੇ ਦੇ ਪਰਿਵਾਰ ਦੀ ਕੁਰਬਾਨੀ ਹੈ ਸਿਰ ਝੁਕਾ ਕੇ ਅੱਖਾਂ ਵਿੱਚ ਹੰਝੂ ਲੈ ਕੇ ਉਸ ਕੁਰਬਾਨੀ ਨੂੰ ਚੇਤੇ ਕਰਿਆ ਜੇ ਉੱਥੇ ਢੋਲ ਠਮੱਕੇ ਡੀ ਜੇ ਵਨਸਵੰਨੇ ਖਾਣੇ ਨਸ਼ੇ ਵੱਜਦੇ ਹੋਏ ਵਨਸਵੰਨੇ ਹਾਰਨਾਂ ਤੋਂ ਬਚ ਕੇ ਆਓ ਸੀਸ ਝੁਕਾ ਕੇ ਕਲਗੀਆਂ ਵਾਲੇ ਦਾ ਸ਼ੁਕਰਾਨਾ ਕਰੀਏ ਜੇ ਤੇਰੇ ਬੱਚੇ ਕੁਰਬਾਨੀ ਨਾ ਕਰਦੇ ਤਾਂ ਸ਼ਾਇਦ ਅੱਜ ਦੁਨੀਆ ਵਿੱਚ ਸਾਡੇ ਹੋਂਦ ਨਾ ਹੁੰਦੀ ਉਹ ਜਾ ਕੇ ਅੱਲਾ ਯਾਰਖਾ ਜੋਗੀ ਕੋਲ ਪੁੱਛ ਲੈ ਪਿਆਰਿਆ ਜਿਹੜਾ ਕਹਿੰਦਾ ਬਸ ਹਿੰਦ ਵਿੱਚ ਇੱਕ ਤੀਰਥ ਹੈ ਯਾਤਰਾ ਕੇ ਲਈ ਕਟਾਏ ਬਾਪ ਨੇ ਬੇਟੇ ਯਹਾਂ ਖੁਦਾ ਕੇ ਲਈ ਚਮਕੀ ਮਿਹਰ ਹੈ ਤੇਰੇ ਜ਼ਰੋ ਮੇਂ ਐ ਚਮਕੌਰ ਚਮਕੌਰ ਦੀ ਗੜੀਏ ਤੇਰੀ ਮਿੱਟੀ ਵਿੱਚ ਇੰਨੀ ਰਹਿਮਤ ਹੈ ਇਸ ਮਿੱਟੀ ਨੂੰ ਮੱਥੇ ਨਾਲ ਲਾਉਣ ਵਾਲੇ ਵੀ ਗੁਰਕਲਗੀ ਧਰਪਤਾ ਦੇ ਪੁੱਤਰ ਬਣ ਜਾਂਦੇ ਨੇ ਆਓ ਆਉਣ ਵਾਲਾ ਹਸਤਾ ਖੁਸ਼ੀਆਂ ਸੰਸਾਰ ਦੀਆਂ ਤਿਆ ਕੇ ਕਲਗੀ ਧਰਪਤਾ ਦੀ ਗੋਦ ਵਿੱਚ ਬੈਠ ਕੇ ਸਹਿਬਜ਼ਾਦਿਆਂ ਨੂੰ